ਤਕਰੀਬਨ ਲੋਕਾਂ ਦੀ ਪਸੰਦ ਸਾਹਮਣੇ ਆਈ ਹੈ ਔਰ ਆਸ ਹੈ ਕਿ ਲੋਕ ਇਸ ਤਰ੍ਹਾਂ ਇਹਨਾਂ ਨੂੰ ਪਸੰਦ ਕਰਕੇ ਕਾਰਪੋਰੇਸ਼ਨ ਦੇ ਹਾਊਸ 'ਚ ਭੇਜਣਗੇ ਜਿਤਾ ਕੇ।
ਤਾਂ ਲੱਗਦਾ ਨਹੀਂ ਕਿ ਦੇਰ ਰਾਤ ਨੂੰ ਲਿਸਟ ਜਾਰੀ ਕੀਤੀ ਗਈ, ਲਗਾਤਾਰ ਉਮੀਦ ਕੀਤੀ ਜਾ ਰਹੀ ਸੀ, ਉਡੀਕ ਕੀਤੀ ਜਾ ਰਹੀ ਸੀਗੀ ਤੇ ਅੱਜ ਲਾਸਟ ਦਿਨ ਹੈ, ਕਿਤੇ ਪਾਰਟੀ ਸੱਤਾ ਧਿਰ ਪਾਰਟੀ ਹੋਣ ਦੇ ਨਾਤੇ ਜਿਹੜਾ ਵਾ ਇਹ ਪ੍ਰੋਸੈਸ ਪਹਿਲਾਂ ਹੋਣਾ ਚਾਹੀਦਾ ਸੀਗਾ।
ਉਹ ਕੰਮ ਨਹੀਂ ਹੈ ਕਿ ਸਿਫਾਰਿਸ਼ ਵਾਲਾ ਕੰਮ ਹੈ ਕਿ ਅਸੀਂ ਜਾ ਕੇ ਤੇ ਟਿਕਟ ਲੈ ਕੇ ਆ ਜਾਣੀ ਹੈ। ਟਿਕਟ ਉਹਨੂੰ ਮਿਲੀ ਹੈ ਜਿਹੜੇ ਜਿਨ੍ਹਾਂ ਨੇ ਦੋ ਦੋ ਢਾਈ ਤੋਂ ਤਿੰਨ ਤਿੰਨ ਸਾਲ ਪਾਰਟੀ ਵਿੱਚ ਰਹਿ ਕੇ ਪਾਰਟੀ ਦਾ ਵਰਕ ਕੀਤਾ, ਲੋਕਾਂ ਦੀ ਸੇਵਾ ਕੀਤੀ ਹੈ। ਨਹੀਂ, ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਐਕਚੁਅਲੀ ਹਰ ਪਾਰਟੀ ਦਾ ਆਪਣਾ ਆਪਣਾ ਡਿਸਪਲਿਨ, ਹਰ ਦਾ ਪ੍ਰੋਟੋਕੋਲ ਹੈ। ਪ੍ਰੋਟੋਕੋਲ ਦੇ ਵਿੱਚ ਸਾਡੇ ਕੈਂਡੀਡੇਟ ਨੂੰ ਹਰ ਜਗ੍ਹਾ ਨੂੰ ਭਾਪਿਆ ਗਿਆ, ਹਰ ਜਗ੍ਹਾ ਪਬਲਿਕ ਦੇ ਵਿੱਚ ਜਾ ਕੇ ਸਰਵੇ ਹੋਏ, ਸਰਵੇ ਤੋਂ ਬਾਅਦ ਕੈਂਡੀਡੇਟ ਅਨਾਉਂਸ ਕੀਤੇ ਨੇ ਸਾਡੇ 'ਚ।
ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ ਐਲਾਨ ਦੇ ਜਾਣ ਤੋਂ ਬਾਅਦ ਅੱਜ ਨੋਮੀਨੇਸ਼ਨ ਦੀ ਪ੍ਰਕਿਰਿਆ ਦੇ ਲਾਸਟਲੇ ਦਿਨ ਐਮਐਲਏ ਮਦਨ ਲਾਲ ਬੱਗਾ ਦੀ ਅਗਵਾਈ ਦੇ ਵਿੱਚ ਵੱਖ-ਵੱਖ ਉਮੀਦਵਾਰ ਜਿਹੜੇ ਨੇ ਨੋਮੀਨੇਸ਼ਨ ਭਰਨ ਵਾਸਤੇ ਅੱਜ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਏ ਜਾਣ ਤੋਂ ਬਾਅਦ ਜਿਹੜਾ ਵਾ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ, ਕਿਉਂਕਿ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਤਿਆਰੀਆਂ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਸਭ ਤੋਂ ਪਹਿਲਾਂ ਮਦਨ ਲਾਲ ਬੱਗਾ ਜੀ ਨਾਲ ਗੱਲਬਾਤ ਕਰ ਲੈਂਦੇ ਆ। ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਦੇਰ ਰਾਤ ਨੂੰ ਪਾਰਟੀ ਵੱਲੋਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਅੱਜ ਨੋਮੀਨੇਸ਼ਨ ਦਾ ਲਾਸਟ?
ਸਭ ਤੋਂ ਪਹਿਲਾਂ ਮੈਂ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ ਜਿਹਨੇ ਅੱਛੀ ਸੋਚ ਦੇ ਨਾਲ ਸਾਨੂੰ ਅੱਛ- ਅੱਛੇ ਕੈਂਡੀਡੇਟ ਦਿੱਤੇ ਨੇ ਔਰ ਤਕਰੀਬਨ ਲੋਕਾਂ ਦੀ ਪਸੰਦ ਸਾਹਮਣੇ ਆਈ ਹੈ ਔਰ ਆਸ ਹੈ ਕਿ ਲੋਕ ਇਸ ਤਰ੍ਹਾਂ ਇਹਨਾਂ ਨੂੰ ਪਸੰਦ ਕਰਕੇ ਕਾਰਪੋਰੇਸ਼ਨ ਦੇ ਹਾਊਸ 'ਚ ਭੇਜਣਗੇ ਜਿਤਾ ਕੇ। ਔਰ ਤਕਰੀਬਨ ਜੋ ਡਿਵੈਲਪਮੈਂਟ ਅੱਜ ਪੰਜਾਬ ਵਿੱਚ ਹੋ ਰਹੀ ਹੈ ਔਰ ਖਾਸ ਤੌਰ ਤੇ ਲੁਧਿਆਣਾ ਮੇਰਾ ਹਲਕਾ ਨਾਰਥ ਹੈ ਜਿੱਥੇ ਡਿਵੈਲਪਮੈਂਟ ਹੋ ਰਹੀ ਹੈ, ਉਸ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੋਣਾ ਹੈ। ਆਸ ਹੈ ਕਿ ਲੋਕਾਂ ਦੀ ਸੋਚ ਦੇ ਨਾਲ ਜੋ ਡਿਵੈਲ ਕੈਂਡੀਡੇਟ ਆਏ ਨੇ ਅੱਛੇ ਮਾਰਜਨ ਨਾਲ ਜਿੱਤ ਕੇ ਹਾਊਸ ਵਿੱਚ ਜਾਣਗੇ।
ਤਾਂ ਲੱਗਦਾ ਨਹੀਂ ਕਿ ਦੇਰ ਰਾਤ ਨੂੰ ਲਿਸਟ ਜਾਰੀ ਕੀਤੀ ਗਈ, ਲਗਾਤਾਰ ਉਮੀਦ ਕੀਤੀ ਜਾ ਰਹੀ ਸੀ, ਉਡੀਕ ਕੀਤੀ ਜਾ ਰਹੀ ਸੀਗੀ ਤੇ ਅੱਜ ਲਾਸਟ ਦਿਨ ਹੈ, ਕਿਤੇ ਪਾਰਟੀ ਸੱਤਾ ਧਿਰ ਪਾਰਟੀ ਹੋਣ ਦੇ ਨਾਤੇ ਜਿਹੜਾ ਵਾ ਇਹ ਪ੍ਰੋਸੈਸ ਪਹਿਲਾਂ ਹੋਣਾ ਚਾਹੀਦਾ ਸੀਗਾ।
ਨਹੀਂ, ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਐਕਚੁਅਲੀ ਹਰ ਪਾਰਟੀ ਦਾ ਆਪਣਾ ਆਪਣਾ ਡਿਸਪਲਿਨ, ਹਰ ਦਾ ਪ੍ਰੋਟੋਕੋਲ ਹੈ। ਪ੍ਰੋਟੋਕੋਲ ਦੇ ਵਿੱਚ ਸਾਡੇ ਕੈਂਡੀਡੇਟ ਨੂੰ ਹਰ ਜਗ੍ਹਾ ਨੂੰ ਭਾਪਿਆ ਗਿਆ, ਹਰ ਜਗ੍ਹਾ ਪਬਲਿਕ ਦੇ ਵਿੱਚ ਜਾ ਕੇ ਸਰਵੇ ਹੋਏ, ਸਰਵੇ ਤੋਂ ਬਾਅਦ ਕੈਂਡੀਡੇਟ ਅਨਾਉਂਸ ਕੀਤੇ ਨੇ। ਸਾਡੇ 'ਚ ਉਹ ਕੰਮ ਨਹੀਂ ਹੈ ਕਿ ਸਿਫਾਰਿਸ਼ ਵਾਲਾ ਕੰਮ ਹੈ ਕਿ ਅਸੀਂ ਜਾ ਕੇ ਤੇ ਟਿਕਟ ਲੈ ਕੇ ਆ ਜਾਣੀ ਹੈ। ਟਿਕਟ ਉਹਨੂੰ ਮਿਲੀ ਹੈ ਜਿਹੜੇ ਜਿਨ੍ਹਾਂ ਨੇ ਦੋ ਦੋ ਢਾਈ ਤੋਂ ਤਿੰਨ ਤਿੰਨ ਸਾਲ ਪਾਰਟੀ ਵਿੱਚ ਰਹਿ ਕੇ ਪਾਰਟੀ ਦਾ ਵਰਕ ਕੀਤਾ, ਲੋਕਾਂ ਦੀ ਸੇਵਾ ਕੀਤੀ ਹੈ।
ਕਹਿੰਦੇ ਕਈ ਵਾਰਡਾਂ ਦੇ ਵਿੱਚ ਕੁੰਡੀਆਂ ਫਸੀਆਂ ਹੋਈਆਂ ਸੀਗੀਆਂ, ਉਮੀਦਵਾਰ ਜ਼ਿਆਦਾ ਸੀਗੇ, ਉਮੀਦਵਾਰਾਂ ਦੇ ਚੂਜ਼ ਕਰਨ ਵਿੱਚ ਕਾਫੀ ਟਾਈਮ ਲੱਗ ਰਿਹਾ ਸੀਗਾ। ਕਈ ਜਿਹੜੇ ਨੇ ਐਮਐਲਏਆਂ ਵੱਲੋਂ ਆਪਣੇ ਚਹੇਤਿਆਂ ਨੂੰ ਵੀ ਟਿਕਟਾਂ ਦੇ ਜਿਹੜਾ ਵਾ ਚਰਚਾਵਾਂ ਚੱਲ ਰਹੀਆਂ, ਇਸ ਕਰਕੇ ਜਿਹੜੀ ਇਹ ਲਿਸਟ ਲੇਟ ਹੋਈ ਆ।
ਐਕਚੁਅਲੀ ਮੈਂ ਤਾਂ ਤਾਂ ਇਹ ਕਹਿਣਾ ਚਾਹਾਂਗਾ ਕਿ ਹਰ ਪਾਰਟੀ ਦਾ ਤਾਂ ਮੈਂ ਪਹਿਲਾਂ ਹੀ ਕਿਹਾ ਕਿ ਹਰ ਪਾਰਟੀ ਦਾ ਆਪਣਾ ਆਪਣਾ ਦਸਤੂਰ ਹੈ, ਪਰ ਸਾਡੀ ਪਾਰਟੀ ਦੇ ਵਿੱਚ ਕੋਈ ਐਸਾ ਚਰਚਾ ਨਹੀਂ ਹੋਇਆ ਕਿ ਜਿਸ ਦੇ ਉੱਪਰ ਆਪਾਂ ਕਿੰਤੂ ਪਰੰਤੂ ਹੋਵੇ। ਹਾਂ ਬਿਲਕੁਲ, ਦੋ ਅੱਜ ਤੋਂ ਦਸ ਦਿਨ ਪਹਿਲਾਂ ਉਹਨਾਂ ਨੇ ਸਾਡੇ ਕੋਲੋਂ ਲਿਸਟਾਂ ਲੈ ਲਈਆਂ, ਅਸੀਂ ਚਾਰ ਚਾਰ ਪੰਜ ਪੰਜ ਬੰਦੇ ਜਿਹੜੇ ਸਾਡੇ ਕੈਂਡੀਡੇਟ ਸੀ ਉਹਨਾਂ ਦੇ ਨਾਮ ਭੇਜ ਦਿੱਤੇ ਸੀ, ਉਹਨਾਂ ਨੇ ਆਪਣੇ ਤੌਰ 'ਤੇ ਚੂਜ਼ ਕਰ ਲਿਆ। ਹਾਂ, ਸਕਰੀਨਿੰਗ ਕਮੇਟੀ ਦੇ ਵਿੱਚ ਮੈਂਬਰ ਮੈਂ ਵੀ ਸੀਗਾ ਔਰ ਸਾਰੇ ਐਮਐਲਏ ਸਾਹਿਬਾਨ ਸੀਗੇ।
ਅਸੀਂ ਬੇ ਮੀਟਿੰਗਾਂ ਪਰਸੋਂ ਵੀ ਮੀਟਿੰਗ ਅਟੈਂਡ ਕੀਤੀ ਹੈ। ਜੋ ਜੋ ਸਾਨੂੰ ਉਹਨਾਂ ਨੇ ਸਾਡੇ ਕੋਲ ਪੁੱਛਿਆ ਗਿਆ, ਇਹ ਨਹੀਂ ਹੈ ਕਿ ਅਸੀਂ ਆਰਡਰ ਕੀਤਾ, ਸਾਨੂੰ ਪਾਰਟੀ ਨੇ ਪੁੱਛਿਆ ਵੀ ਇਹ ਕੈਂਡੀਡੇਟ ਇਸ ਕਿਸ ਤਰ੍ਹਾਂ ਦਾ, ਸਾਡੇ ਕੋਲ ਸਰਵੇ ਇਹਦਾ ਠੀਕ ਆ ਰਿਹਾ, ਇਹਦਾ ਗਲਤ ਆ ਰਿਹਾ। ਅਸੀਂ ਕਿਹਾ ਪਾਰਟੀ ਦੇਖੇਗੀ, ਜੋ ਪਾਰਟੀ ਸਹੀ ਕਰੇਗੀ ਉਹ ਆਪਾਂ ਆਪਾਂ ਉਹਨੂੰ ਐਕਸੈਪਟ ਕਰਕੇ ਪਬਲਿਕ 'ਚ ਲੈ ਕੇ ਜਾਵਾਂਗੇ।
ਬੇਟੇ ਤੁਹਾਡੇ ਅਮਨ ਬੱਗਾ ਵੀ ਪਾਰਟਿਸਪੇਟ ਕਰ ਰਹੇ ਨੇ ਪਹਿਲੀ ਵਾਰ, ਕਿਸ ਤਰ੍ਹਾਂ ਦੇਖਦੇ ਹੋ?
ਮੇਰਾ ਹੋਮ ਵਾਰਡ ਹੈ ਔਰ ਨਾਲੇ ਵੱਡੀ ਗੱਲ ਤਾਂ ਇਹ ਹੈ ਕਿ ਸਿਸਟਮ ਦੇ ਵਿੱਚ ਪਾਰਟੀ ਨੂੰ ਤਿੰਨ ਸਾਲ ਦੇ, ਚਾਰ ਸਾਢੇ ਤਿੰਨ ਸਾਲ ਦੀ ਜੋ ਮਿਹਨਤ ਹੈ ਬੱਚਿਆਂ ਨੇ ਕੀਤੀ ਹੋਈ ਸੀ, ਅੱਜ ਪਾਰਟੀ ਨੇ ਉਹਦਾ ਮਿਹਨਤ ਦਾ ਉਹਦਾ ਫਲ ਮੁੜਿਆ। ਔਰ ਤਕਰੀਬਨ ਹਰ ਪਾਰਟੀ ਦੇ ਚਿਹਰੇ ਦੇ ਵਿੱਚ ਉਹਨਾਂ ਨੂੰ ਪਤਾ ਸੀਗਾ ਹਰ ਮੌਕੇ 'ਤੇ ਜਿੱਥੇ ਜਿੱਥੇ ਪਾਰਟੀ ਦੀ ਜ਼ਰੂਰਤ ਹੋਈ ਹੈ, ਬੇਟੇ ਨੇ ਦੱਬ ਕੇ ਉੱਥੇ ਪਾਰਟੀ ਨਾਲ ਖੜ੍ਹ ਕੇ ਉਹਦਾ ਝੰਡਾ ਚੱਕਿਆ।
ਤਾਂ ਉਮੀਦਵਾਰ ਵੀ ਨਾਲ ਮੌਜੂਦ ਖੜੇ ਨੇ, ਨੋਮੀਨੇਸ਼ਨ ਭਰਨ ਵਾਸਤੇ ਆਏ ਨੇ, ਮਨੀਸ਼ਾ ਕਪੂਰ ਖੜੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਆਮ ਆਦਮੀ ਪਾਰਟੀ ਨੇ ਭਰੋਸਾ ਜਤਾਇਆ, ਆਮ ਆਦਮੀ ਪਾਰਟੀ ਵਿੱਚ ਪਿਛਲੇ ਦਿਨਾਂ 'ਚ ਸ਼ਾਮਲ ਹੋਏ ਸੀਗੇ ਤਾਂ ਹੁਣ ਉਮੀਦਵਾਰ ਬਣਾਇਆ ਵਾ?
ਬਿਲਕੁਲ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਹਾਈ ਕਮਾਂਡ ਦਾ ਔਰ ਸਪੈਸ਼ਲੀ ਧੰਨਵਾਦ ਕਰਦੀ ਹਾਂ ਸਾਡੇ ਹਲਕਾ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਦੇ ਸਦਕਾ ਉਹਨਾਂ ਨੇ ਮੇਰੇ 'ਤੇ ਜੋ ਵਿਸ਼ਵਾਸ ਜਤਾਇਆ ਹੈ, ਜੋ ਸ਼ਾਇਦ ਅ, ਪੁਰਾਣੀ ਪਾਰਟੀਆਂ ਨੇ ਨਹੀਂ ਜਤਾਇਆ ਸੀ। ਸੋ ਮੇਰੇ ਤੇ ਮੇਰੇ ਵੱਡੇ ਵੀਰ ਜੀ ਨੇ ਵਿਸ਼ਵਾਸ ਜਤਾਇਆ ਔਰ ਮੇਰਾ ਫਰਜ਼ ਬਣਦਾ ਕਿ ਮੈਂ ਹੋਰ ਮਿਹਨਤ ਕਰਕੇ ਇਹ ਟਿਕਟ ਜਿਹੜੀ ਦਿੱਤੀ ਗਈ ਹੈ ਮੈਨੂੰ, ਮੈਂ ਉਹਦੀ ਜਿੱਤ ਇਹਨਾਂ ਦੀ ਝੋਲੀ 'ਚ ਪਾਵਾਂ, ਪਾਰਟੀ ਦੀ ਝੋਲੀ 'ਚ ਪਾਵਾਂ।
ਜੀ ਬਿਲਕੁਲ, ਲਗਾਤਾਰ ਉਮੀਦਵਾਰ ਪਹੁੰਚੇ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ, ਪਾਰਟੀ ਨੇ ਭਰੋਸਾ ਜਤਾਇਆ, ਜਨਤਾ ਦੇ ਵਿਚਕਾਰ ਜਾ ਰਹੇ ਹੋ, ਅੱਜ ਨੋਮੀਨੇਸ਼ਨ ਭਰਨ ਆਏ?
ਹਾਂਜੀ, ਪਾਰਟੀ ਨੇ ਭਰੋਸਾ ਦਵਾਇਆ ਤਾਂ ਹੀ ਸਾਨੂੰ ਇੱਥੇ ਲੈ ਕੇ ਆਏ ਹੈ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਵਰਕ ਕਰ ਰਹੇ ਸੀ ਪਰ ਲੇਡੀਜ਼ ਵਾਰਡ ਹੋਣ ਦੇ ਚਲਦੇ ਮਾਤਾ ਜੀ ਨੂੰ ਪਾਰਟੀ ਨੇ ਜਿਹੜਾ ਵਾ ਟਿਕਟ ਦਿੱਤੀ ਹੈ?
ਮੈਂ ਇਸ ਚੀਜ਼ ਨੂੰ ਬੜੇ ਅੱਛੇ ਤਰੀਕੇ ਲੈਣਾ ਹੈ, ਕਿਉਂਕਿ ਇੱਕ ਲੇਡੀਜ਼ ਦਾ ਬੜਾ ਵੱਡਾ ਗਰੁੱਪ ਮਾਤਾ ਜੀ ਦਾ ਨਾਲ ਚੱਲੇਗਾ, ਸਗੋਂ ਮੇਰੀ ਟੀਮ ਹੋਰ ਵੱਡੀ ਹੋ ਗਈ ਹੈ। ਇਸ ਚੀਜ਼ ਨੂੰ ਮੈਂ ਕੋਈ ਨੈਗੇਟਿਵ ਨਹੀਂ ਲੈਂਦਾ, ਬੜਾ ਅੱਛਾ ਹੋਇਆ ਜੀ।
ਤਾਂ ਵਾਰਡ ਨੰਬਰ ਸਤਾਹਠ ਤੋਂ ਪੂਰੀ ਤਿਆਰੀ ਆ?
ਬਿਲਕੁਲ, ਹੰਡਰਡ ਪਰਸੈਂਟ ਪੂਰੀ ਤਿਆਰੀ ਹੈ। ਐਮਐਲਏ ਸਾਹਿਬ ਦਾ ਪੂਰਾ ਆਸ਼ੀਰਵਾਦ ਹੈ ਜੀ, ਡਟ ਕੇ ਇਲੈਕਸ਼ਨ ਲੜਾਂਗੇ ਜੀ।
ਤਾਂ ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ ਹਾਊਸ ਨੂੰ, ਕਿਸ ਤਰ੍ਹਾਂ ਦੇਖਦੇ ਹੋ ਅੱਗੇ ਜਿਹੜਾ ਵਾ ਅਕਸਰ ਦੇਖਣ ਨੂੰ ਮਿਲਦਾ ਹੈ, ਅਗਰ ਪਿਛਲੇ ਦੋ ਤਿੰਨ ਦਸ਼ਕਾਂ ਦਾ ਇਤਿਹਾਸ ਦੇਖਿਆ ਜਾਵੇ ਤਾਂ ਜਿਸ ਦੀ ਸਰਕਾਰ ਹੁੰਦੀ ਹੈ ਸ਼ਹਿਰਾਂ ਦੇ ਵਿੱਚ ਹਾਊਸ ਵੀ ਉਸ ਪਾਰਟੀ ਦਾ ਬਣਦਾ, ਪਰ ਇਸ ਵਾਰ ਵਿਰੋਧੀ ਕਹਿੰਦੇ ਨੇ ਕਿ ਇਸ ਵਾਰ ਜਿਹੜਾ ਵਾ ਉਲਟ ਫੇਰ ਹੋਏਗਾ।
ਚਲੋ ਕਹਿਣਾ ਉਹਨਾਂ ਦਾ ਰਾਈਟ ਹੈ, ਬੋਲਣ ਤੋਂ ਕੋਈ ਰੋਕ ਨਹੀਂ ਸਕਦਾ। ਐਕਚੁਅਲੀ ਤੁਸੀਂ ਜਿਹੜੀ ਗੱਲ ਕਹੀ ਹੈ, ਜਿਹੜੀ ਪਾਰਟੀ ਹੁੰਦੀ ਹੈ, ਜਿਹਦੀ ਸੱਤਾ ਹੁੰਦੀ ਹੈ, ਉਹਦਾ ਹਾਊਸ ਬਣਦਾ, ਪਰ ਕਿਤੇ ਨਾ ਕਿਤੇ ਲੋਕਾਂ ਦੀ ਸੋਚ ਹੁੰਦੀ ਹੈ। ਲੋਕ ਅੱਜ ਅਵੇਅਰ ਨੇ, ਲੋਕ ਬੁੱਧੀਜੀਵੀ ਨੇ, ਲੋਕਾਂ ਨੂੰ ਪਤਾ ਕਿ ਜਿਸ ਬੰਦੇ ਨੂੰ ਅਸੀਂ ਵੋਟ ਪਾਣੀ ਹੈ, ਕਿਉਂਕਿ ਡਿਵੈਲਪਮੈਂਟ ਦੇ ਵਿੱਚ ਬੜਾ ਵੱਡਾ ਯੋਗਦਾਨ ਬਣਾ ਕਾਰਪੋਰੇਸ਼ਨ ਦੇ ਵਿੱਚ, ਕਿਉਂਕਿ ਜਿਹੜਾ ਕਾਰਪੋਰੇਸ਼ਨ ਦਾ ਹਾਊਸ ਬਣਨਾ ਉਸ ਦੇ ਵਿੱਚ ਮੈਂਬਰ ਦਾ ਪਾਰਟੀ ਨਾਲ ਜੁੜਿਆ ਹੋਣਾ ਔਰ ਖਾਸ ਤੌਰ ਤੇ ਅੱਗੇ ਜਾ ਕੇ ਹਲਕੇ ਦਾ ਕੰਮ ਕਰਾਉਣਾ, ਉਹ ਵੀ ਲੋਕ ਸੋਚ ਰੱਖਦੇ ਨੇ। ਇਸ ਕਰਕੇ ਪਾਰਟੀ ਦੀਆਂ ਗਤੀਵਿਧੀਆਂ, ਪਾਰਟੀ ਦੀ ਸੇਵਾਵਾਂ ਔਰ ਖਾਸ ਤੌਰ ਤੇ ਡਿਵੈਲਪਮੈਂਟ ਦੇ ਕੰਮ ਕੀਤੇ ਹੋਏ ਲੋਕਾਂ ਦੇ ਸਾਹਮਣੇ ਰੱਖਣੇ ਨੇ, ਉਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਡਿਵੈਲਪਮੈਂਟ ਹੋਣੀ ਹੈ।
ਤਾਂ ਹਾਊਸ ਬਣੇਗਾ
ਬਿਲਕੁਲ, ਦੋ ਸੌ ਨਹੀਂ ਪੰਜ ਸੌ ਇੱਕ ਮਿੰਟ ਹੋਰ ਹਾਊਸ ਬਣੇਗਾ। ਖਾਬ ਦੇਖਦੇ ਰਹੇ, ਦੇਖਣ ਦਿਓ, ਸਾਨੂੰ ਕੀ ਇਤਰਾਜ਼ ਹੈ। ਹਰ ਬੰਦੇ ਨੂੰ ਰਾਈਟ ਹੈ ਆਪਣੀ ਗੱਲ ਕਰਨ ਦਾ, ਆਪਣੀ ਸੋਚ ਰੱਖਣ ਦਾ, ਉਹ ਰੱਖ ਰਹੇ, ਰੱਖੀ ਜਾਣ। ਪਰ ਤੁਸੀਂ ਬਾਈ ਇਲੈਕਸ਼ਨ ਦੇਖ ਲੈਣੇ, ਇਲੈਕਸ਼ਨ 'ਚ ਕੀ ਹੋਇਆ, ਇਹੀ ਹੁੰਦਾ, ਤੁਹਾਨੂੰ ਪਤਾ ਹੀ ਹੈ।
ਇੱਕ ਲਾਸਟ ਸਵਾਲ ਹੈ, ਇੱਕ ਵਾਰਡ ਨੰਬਰ ਸੱਤਰ ਦੀ ਟਿਕਟ ਜਿਹੜੀ ਕੱਲ ਲਿਸਟ ਦੇ ਵਿੱਚ ਨਹੀਂ ਆਈ, ਉਸ ਨੂੰ ਕੀ ਲੈ ਕੇ ਸਿਨੈਰੀਓ, ਕਿਉਂਕਿ ਅੱਜ ਲਾਸਟ ਦਿਨ ਹੈ, ਕਦੋਂ ਤੱਕ ਉਹ?
ਹਾਂ, ਹੋਰ ਹਾਰਡਲੀ ਦੋ ਚਾਰ ਪੰਜ ਦਸ ਮਿੰਟ 'ਚ ਕਲੀਅਰ ਹੋ ਜਾਏਗੀ ਔਰ ਜਿਹਨੂੰ ਟਿਕਟ ਪਾਰਟੀ ਦੇ ਕੇ ਭੇਜੇਗੀ ਆਪਾਂ ਉਹਨੂੰ ਬਿਲਕੁਲ ਉਹਦੇ ਨਾਲ ਖੜ੍ਹ ਕੇ ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਨੂੰ ਰਿਕਵੈਸਟ ਕਰਾਂਗੇ ਉਹਦੇ ਬਾਰੇ।
ਕਾਰਨ ਕੀ ਰਿਹਾ ਕਿ ਚੁਰਾਨਵੇਂ ਵਾਰਡ ਪਾਰਟੀ ਨੇ ਇਕੱਠੇ ਜਿਹੜਾ ਘੋਸ਼ਿਤ ਕਰ ਦਿੱਤੇ, ਇੱਕ ਵਾਰਡ ਦੇ ਵਿੱਚ ਐਸੀ ਕੀ ਖੁੰਡੀ ਫਸੀ ਹੋਈ ਜਿਹਦੀ ਉਹਦੀ ਟਿਕਟ ਐਲਾਨ ਨਹੀਂ ਹੋਈ?
ਕਾਰਨ ਨਹੀਂ ਹੁੰਦਾ, ਤੁਹਾਨੂੰ ਮੈਂ ਪਹਿਲੇ ਹੀ ਬੋਲਦਿਆਂ ਕਿਹਾ ਕਿ ਇਹ ਪਾਰਟੀ ਸਰਵੇ ਕਰਦੀ ਹੈ। ਨਹੀਂ ਤਾਂ ਪਹਿਲਾਂ ਜੀ ਸਾਰੀਆਂ ਚੁਰਾਨਵੇਂ ਨੌ ਸੌ ਜਾਂ ਪਚਾਨਵੇਂ ਹੀ ਪਚਾਨਵੇਂ ਹੋ ਜਾਂਦੀ, ਕਿਤੇ ਨਾ ਕਿਤੇ ਕਿਤੇ ਕੋਈ ਦਿੱਕਤ ਹੋਏਗੀ, ਪਾਰਟੀ ਨੂੰ ਨਹੀਂ ਚੰਗਾ ਲੱਗ ਰਿਹਾ ਹੋਵੇਗਾ ਜਿਹੜਾ ਸਿਸਟਮ ਹੋਏਗਾ। ਹੁਣ ਪਾਰਟੀ ਦੁਬਾਰਾ ਤੋਂ ਸਰਵੇ ਕਰਕੇ ਕੱਲ ਨਹੀਂ ਅਨਾਉਂਸ ਕੀਤੀ, ਉਹਦਾ ਟਾਈਮ ਲੱਗਿਆ ਹੋਏਗਾ। ਨੈਚੁਰਲੀ ਕਿਤੇ ਨਾ ਕਿਤੇ ਪਾਰਟੀ ਸਰਵੇ ਕਰਦੀ ਹੈ। ਹੋਰ ਪੰਜ ਸੱਤ ਦਸ ਮਿੰਟ ਤੁਹਾਡੇ ਸਾਹਮਣੇ ਆ ਜਾਏਗੀ ਹੁਣ ਉਸ ਵਕਤ। Thank you.
ਜੀ ਬਿਲਕੁਲ, ਐ ਸੀਗੇ ਐਮਐਲਏ ਮਦਨ ਲਾਲ ਬੱਗਾ ਜਿਹੜੇ ਆਪਣੀ ਪੂਰੀ ਟੀਮ ਦੇ ਨਾਲ ਨੋਮੀਨੇਸ਼ਨ ਭਰਨ ਵਾਸਤੇ ਆਏ ਹੋਏ ਨੇ ਤੇ ਕਹਿੰਦੇ ਨੇ ਕਿ ਹਾਊਸ ਜਿਹੜਾ ਵਾ ਇਸ ਵਾਰ ਆਮ ਆਦਮੀ ਪਾਰਟੀ ਦਾ ਬਣੇਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੂਜੇ ਵਿਰੋਧੀ ਪਾਰਟੀਆਂ ਦੇ ਆਗੂ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਨਾਲ ਵੀ ਇੱਕ ਕਰਸੀ ਜਿਹੜਾ ਵਾ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਲਗਾਤਾਰ ਦਿਖਾ ਰਿਹਾ, ਮਾਹੌਲ ਕਾਫੀ ਗਰਮ ਬਣਿਆ ਹੋਇਆ ਵਾ ਤੇ ਵੱਡੇ ਵੱਡੇ ਦਾਅਵੇ ਜਿਹੜੇ ਨੇ ਸਾਰੇ ਹੀ ਪਾਰਟੀਆਂ ਦੇ ਉਮੀਦਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।